ਫਗਵਾੜਾ ਦੇ ਅਧੀਨ ਆਉਂਦੇ ਮੁਹੱਲਾ ਭਗਤਪੁਰਾ ਵਿਖੇ ਚੇਤ ਦੇ ਚਾਲੇ ਦੇ ਸਬੰਧ ਵਿੱਚ ਇੱਕ ਵਿਸ਼ਾਲ ਚੌਂਕੀ ਦਾ ਆਯੋਜਨ ਨੌ ਮੈਂਬਰੀ ਧਾਰਮਿਕ ਕਮੇਟੀ ਭਗਤਪੁਰਾ ਵੱਲੋਂ ਕੀਤਾ ਗਿਆ। ਇਸ ਮੌਕੇ ਵੱਖ-ਵੱਖ ਵਾਰਡਾਂ ਦੇ ਐਮਸੀ ਚੌਂਕੀ ਵਿੱਚ ਪਹੁੰਚੇ ਅਤੇ ਬਾਬਾ ਜੀ ਦੀ ਪ੍ਰਤਿਮਾ ਅੱਗੇ ਨਤਮਸਤਕ ਹੋਏ ਤੇ ਬਾਬਾ ਜੀ ਦਾ ਆਸ਼ੀਰਵਾਦ ਪ੍ਰਾਪਤ ਕੀਤਾ। ਇਸ ਮੌਕੇ ਤੇ ਨੌ ਮੈਂਬਰੀ ਧਾਰਮਿਕ ਕਮੇਟੀ ਦੇ ਪ੍ਰਧਾਨ ਸਿਕੰਦਰ ਕਨੌਜੀਆ ਨੇ ਅਤੇ ਮੁਹੱਲੇ ਦੇ ਐਮਸੀ ਨੇ ਸਾਂਝੇ ਤੌਰ ਤੇ ਪੱਤਰਕਾਰਾਂ ਨੂੰ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਨੌ ਮੈਂਬਰੀ ਧਾਰਮਿਕ ਕਮੇਟੀ ਹਰੇਕ ਸਾਲ ਜਾਗਰਣ, ਚੌਂਕੀ ਅਤੇ ਵਿਸ਼ਾਲ ਭੰਡਾਰੇ ਕਰਵਾਉਂਦੀ ਰਹਿੰਦੀ ਹੈ। ਇਹ ਜੋ ਚੌਂਕੀ ਕਰਵਾਈ ਹੈ, ਇਹ ਚੌਥੀ ਚੌਂਕੀ ਬਾਬਾ ਜੀ ਦੇ ਆਸ਼ੀਰਵਾਦ ਨਾਲ ਕਰਵਾਈ ਗਈ ਹੈ, ਜਿਸ ਵਿੱਚ ਮੁਹੱਲਾ ਭਗਤਪੁਰਾ ਅਤੇ ਆਲੇ ਦੁਆਲੇ ਮੁਹੱਲੇ ਦੇ ਵਸਨੀਕ ਪਹੁੰਚੇ ਹਨ ਅਤੇ ਬਾਬਾ ਜੀ ਦਾ ਆਸ਼ੀਰਵਾਦ ਪ੍ਰਾਪਤ ਕੀਤਾ। ਇਸ ਮੌਕੇ ਧਾਰਮਿਕ ਕਮੇਟੀ ਦੇ ਮੈਂਬਰਾਂ ਨੇ ਸੇਵਾ ਅਤੇ ਸਹਿਯੋਗ ਕਰਨ ਵਾਲੇ ਸਹਿਯੋਗੀ ਅਤੇ ਦਾਨੀ ਸੱਜਣਾਂ ਨੂੰ ਸਨਮਾਨ ਚਿੰਨ੍ਹ ਦੇ ਕੇ ਸਨਮਾਨਿਤ ਕੀਤਾ। ਤੁਸੀਂ ਵੀ ਦੇਖੋ Doaba Hulchul channel ਦੀ ਟੀਮ ਵੱਲੋਂ ਕਵਰੇਜ ਕੀਤੇ ਇਸ ਬਾਬਾ ਜੀ ਦੇ ਵਿਸ਼ਾਲ ਚੌਂਕੀ ਦੀਆਂ ਕੁਝ ਝਲਕੀਆਂ। ਫਗਵਾੜਾ ਤੋਂ ਪੱਤਰਕਾਰ ਮੋਹਿਤ ਸ਼ਰਮਾ ਦੀ ਰਿਪੋਰਟ।
ਉਹ ਮੇਰਾ ਵਾਲ ਵਿੰਗਾ ਨਾ ਹੋਵੇ, ਤੇਰਾ ਜਿੱਥੇ ਖਲੋਵਾਂ, ਮੇਰਾ ਵਾਲ ਵਿੰਗਾ ਨਾ ਹੋਵੇ। ਤੇਰਾ ਨਾਂ ਲੈ ਜਿੱਥੇ ਖਲੋਵਾਂ, ਉਹ ਮੇਰਾ ਵਾਲ ਵਿੰਗਾ ਨਾ ਹੋਵੇ। ਜੈ ਹੋ। ਉਹ ਜਿੱਥੇ ਬੁਲਾਈਏ ਬਾਬਾ ਆਉਣਾ ਪੈਣਾ, ਜਿੱਥੇ ਬੁਲਾਈਏ ਬਾਬਾ ਆਉਣਾ ਪੈਣਾ। ਉਹ ਜਿੱਥੇ ਬੁਲਾਈਏ ਬਾਬਾ ਆਉਣਾ ਪੈਣਾ, ਜਿੱਥੇ ਬੁਲਾਈਏ ਬਾਬਾ ਆਉਣਾ ਪੈਣਾ। ਉਹ ਪਿਆਰ ਦੇ ਤੋੜ ਨਿਭਾਉਣਾ ਪੈਣਾ, ਪਿਆਰ ਦੇ ਤੋੜ ਨਿਭਾਉਣਾ ਪੈਣਾ। ਉਹ ਤੇਰੇ ਨਾਮ ਦੀਆਂ ਚੌਂਕੀਆਂ ਲਗਾਵਾਂ, ਤੇਰੇ ਨਾਮ ਦੀਆਂ ਚੌਂਕੀਆਂ ਲਗਾਵਾਂ, ਉਹ ਮੇਰਾ ਵਾਲ ਵਿੰਗਾ ਨਾ ਹੋਵੇ। ਤੇਰਾ ਨਾਲ ਜਿੱਥੇ ਖਲੋਵਾਂ, ਮੇਰਾ ਵਾਲ ਵਿੰਗਾ ਨਾ ਹੋਵੇ। ਤੇਰਾ ਨਾਲ ਜਿੱਥੇ ਖਲੋਵਾਂ।
ਨੌ ਮੈਂਬਰੀ ਧਾਰਮਿਕ ਕਮੇਟੀ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬਾਬਾ ਜੀ ਦੀ ਜਿਹੜੀ ਚੌਂਕੀ ਹੈ ਉਹ ਕਰਵਾਈ ਜਾ ਰਹੀ ਹੈ ਮਹੱਲਾ ਭਗਤਪੁਰਾ ਗਲੀ ਨੰਬਰ ਇੱਕ ਦੇ ਵਿੱਚ। ਤੇ ਇਹ ਚੌਂਕ ਬਹੁਤ ਹੀ ਸ਼ੁੱਧ ਚੌਂਕ, ਜਿੱਦਾਂ ਆਪਾਂ ਕਹਿ ਸਕਦੇ ਹਾਂ ਕਿ ਇੱਥੇ ਮਹਾਮਾਈ ਜੀ ਦੀ ਚੌਂਕ, ਮਹਾਮਾਈ ਜੀ ਦੇ ਜਾਗਰਣ, ਬਾਬਾ ਜੀ ਦੀ ਚੌਂਕੀ, ਕੀਰਤਨ ਦਰਬਾਰ, ਇਦਾਂ ਦੇ ਸਾਰੇ ਧਾਰਮਿਕ ਕੰਮ ਇਸ ਚੌਂਕ ਦੇ ਵਿੱਚ ਹੁੰਦੇ ਹਨ। ਤੇ ਇਸ ਮਹਾਮਾਈ ਜੀ ਬਾਬਾ ਜੀ ਦੀ ਚੌਂਕੀ ਜਿਹੜੇ ਕਰਵਾ ਰਹੇ ਹਨ ਇੱਥੇ ਦੇ ਪ੍ਰਧਾਨ ਸਿਕੰਦਰ ਕਨੌਜੀਆ ਜੀ, ਜਿਹੜੇ ਕਿ ਸਾਰੇ ਮਹੱਲਾ ਨਿਵਾਸੀਆਂ ਨੂੰ ਨਾਲ ਲੈ ਕੇ, ਸ਼ਹਿਰ ਵਾਸੀਆਂ ਨੂੰ ਨਾਲ ਲੈ ਕੇ ਇਦਾਂ ਦੇ ਪ੍ਰੋਗਰਾਮ ਕਰਵਾਉਂਦੇ ਰਹਿੰਦੇ ਹਨ ਅਤੇ ਸਾਰਿਆਂ ਨੂੰ ਮਹਾਮਾਈ ਜੀ ਦਾ ਜਾਂ ਬਾਬਾ ਜੀ ਦਾ ਆਸ਼ੀਰਵਾਦ ਦਵਾਉਂਦੇ ਹਨ। ਤੇ ਮੈਂ ਪ੍ਰਮਾਤਮਾ ਅੱਗੇ ਅਰਦਾਸ ਕਰਦੀ ਹਾਂ ਕਿ ਇਹਨਾਂ ਦਾ ਜਿਹੜਾ ਨੌ ਮੈਂਬਰੀ ਧਾਰਮਿਕ ਕਮੇਟੀ ਹੈ, ਇਹਨਾਂ ਦੇ ਸਾਰੇ ਮੈਂਬਰ, ਸਾਰੇ ਮਹੱਲਾ ਨਿਵਾਸੀ ਅਤੇ ਸ਼ਹਿਰ ਵਾਸੀ ਜਿਹੜੇ ਕਿ ਸਾਰੇ ਬਾਬਾ ਜੀ ਦਾ ਆਸ਼ੀਰਵਾਦ ਪ੍ਰਾਪਤ ਕਰ ਰਹੇ ਆ, ਉਹ ਤੰਦਰੁਸਤ ਰਹਿਣ ਅਤੇ ਇਦਾਂ ਹੀ ਹਰ ਸਾਲ ਅਸੀਂ ਰਲ ਮਿਲ ਕੇ ਸਿਕੰਦਰ ਕਨੌਜੀਆ ਜੀ ਦੀ ਪ੍ਰਧਾਨਗੀ ਦੇ ਹੇਠ ਆਪਾਂ ਸਾਰੇ ਰਲ ਮਿਲ ਕੇ ਇਦਾਂ ਦੇ ਪ੍ਰੋਗਰਾਮ ਕਰਵਾਉਂਦੇ ਰਹੀਏ ਅਤੇ ਬਾਬਾ ਜੀ ਦਾ ਆਸ਼ੀਰਵਾਦ ਪ੍ਰਾਪਤ ਕਰਦੇ ਰਹੀਏ। ਧੰਨਵਾਦ।
ਜੈਕਾਰਾ ਪੌਣਹਾਰੀ ਜੀ ਦਾ, ਬੋਲ ਸਾਚੇ ਦਰਬਾਰ ਕੀ ਜੈ। ਨੌ ਮੈਂਬਰੀ ਧਾਰਮਿਕ ਕਮੇਟੀ ਭਗਤਪੁਰਾ ਗਲੀ ਨੰਬਰ ਇੱਕ ਦੇ ਵਿੱਚ ਚੌਂਕੀ ਕਰਵਾਈ ਗਈ, ਚੌਥੀ ਚੌਂਕੀ ਕਰਵਾਈ ਗਈ, ਜਿਹਦੇ ਵਿੱਚ ਹਰੀ ਗੁਲਜ਼ਾਰ ਜੀ ਨੇ ਗੁਣਗਾਨ ਕੀਤਾ। ਸਮੂਹ ਮਹੱਲੇ ਨਿਵਾਸੀ, ਸਮੂਹ ਆਪਣੇ ਮੋਹਤਬਰ ਮਹੱਲੇ ਦੇ ਪਹੁੰਚੇ ਗਏ, ਜਿਹਦੇ ਵਿੱਚ ਸਭ ਦਾ ਗੁਣਗਾਨ ਹੋਇਆ। ਜੈਕਾਰਾ ਪੌਣਹਾਰੀ ਜੀ ਦਾ, ਬੋਲ ਸਾਚੇ ਦਰਬਾਰ ਕੀ ਜੈ।